ਨੂੰ ਪਤਾ ਹੈ ਕਿ ਬਰਸਾਤ ਜਿਹੜੀ ਪੂਰੀ ਜ਼ੋਰ ਸ਼ੋਰ ਦੇ ਨਾਲ ਸ਼ੁਰੂ ਹੋ ਚੁੱਕੀ ਹੈ, ਲੇਕਿਨ ਪਾਣੀ ਦਾ ਜਿਹੜਾ ਹਾਲਾਤ ਹੈ ਉਹ ਸਭ ਨੂੰ ਦਿਖਾਈ ਦੇ ਰਹੇ ਨੇ। ਵੱਖ-ਵੱਖ ਥਾਵਾਂ ਦੇ ਉੱਤੇ ਅਸੀਂ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਡਰੇਨ ਵਿਭਾਗ ਜਿਹੜਾ, ਉਹਨਾਂ ਵੱਲੋਂ ਪਿਛਲੇ ਕਈ ਮਹੀਨਿਆਂ ਤੋਂ ਆਪਣਾ ਕੰਮ ਜੰਗੀ ਪੱਧਰ ਦੀ ਤਰ੍ਹਾਂ ਤੋਰਿਆ ਹੋਇਆ ਸੀ ਸਾਫ਼ ਸਫਾਈ ਨੂੰ ਲੈ ਕੇ, ਪਰ ਲੇਕਿਨ ਇਹ ਕੰਮ ਉਹ ਸਹੀ ਤਰੀਕੇ ਨਾਲ ਕਰ ਰਹੇ ਸੀ ਜਾਂ ਨਹੀਂ ਕਰ ਰਹੇ ਸੀਗੇ, ਇਹਦੇ ਬਾਰੇ ਹੁਣ ਬਰਸਾਤ ਪੈਣ ਤੋਂ ਬਾਅਦ ਹੀ ਪਤਾ ਲੱਗ ਰਿਹਾ ਕਿ ਉਹਨਾਂ ਵੱਲੋਂ ਕੰਮ ਸਹੀ ਕੀਤਾ ਜਾਂ ਨਹੀਂ ਕੀਤਾ, ਕਿਉਂਕਿ ਅੰਕੜੇ ਹਲੇ ਤੱਕ ਸਾਡੇ ਪਾਸ ਹੈ ਨਹੀਂ ਕਿ ਕਿੰਨਾ ਉਹਨਾਂ ਵੱਲੋਂ, ਕਿੰਨੇ ਕਰੋੜ ਦਾ ਕੰਮ ਹੁਣ ਤੱਕ ਉਹਨਾਂ ਵੱਲੋਂ ਕੀਤਾ ਗਿਆ ਰੋਪੜ ਜ਼ਿਲ੍ਹੇ ਦੇ ਵਿੱਚ। ਪਰ ਤਾਜ਼ਾ ਤਸਵੀਰਾਂ ਹੁਣ ਸਾਡੇ ਪਾਸ ਆਈਆਂ ਨੇ ਸੁਰਤਾਪੁਰ ਤੋਂ, ਜਿੱਥੇ ਕਿ ਇੱਕ ਨਦੀ ਦੇ ਪੁਲ ਦੇ ਵਿੱਚ ਬਹੁਤ ਸਾਰੀ ਬੂਟੀ ਜਿਹੜੀ ਫਸੀ ਹੋਈ ਹੈ, ਪਾਣੀ ਦਾ ਜਾਮ ਲੱਗਿਆ ਹੋਇਆ ਹੈ। ਤੇ ਜ਼ਿਆਦਾ ਜੇ ਜਾਮ ਲੱਗ ਜਾਂਦਾ ਹੈ ਤਾਂ ਵੀ ਅਸੀਂ ਕਹਿ ਸਕਦੇ ਹਾਂ ਕਿ ਪੁਲ ਨੂੰ ਵੀ ਖਤਰਾ ਹੋ ਸਕਦਾ ਹੈ। ਸਾਡੇ ਨਾਲ ਇੱਕ ਫੋਨ ਲਾਈਨ ਤੇ ਇਸ ਵਕਤ ਸੁਰਤਾਪੁਰ ਦੇ ਜਿਹੜੇ ਇੱਕ ਸਮਾਜ ਸੇਵੀ ਹੈ, ਜਿਹੜੇ ਕਿ ਸਾਡੇ ਨਾਲ ਗੱਲਬਾਤ ਕਰਨ ਜਾ ਰਹੇ ਨੇ, ਉਹਨਾਂ ਦੇ ਨਾਲ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਉਹ ਸਾਨੂੰ ਕੀ ਜਾਣਕਾਰੀ ਦਿੰਦੇ ਨੇ ਇਸ ਪੁਲ ਦੇ ਉੱਤੇ ਇਸ ਡਰੇਨ ਵਿਭਾਗ ਵੱਲੋਂ ਕੀਤੀ ਕਾਰਵਾਈ ਦਾ। ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਸੁਰਤਾਪੁਰੀ ਜੀ ਹੈ ਜਿਹੜੇ ਕਿ ਇੱਕ ਸਮਾਜ ਸੇਵੀ ਹੈ ਹਰ ਵੇਲੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਸੁਰਤਾਪੁਰੀ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਰ, ਮੈਂ ਦੇਖ ਰਿਹਾ ਕਿ ਜਿਹੜਾ ਡਰੇਨ ਵਿਭਾਗ ਦੇ ਜਿਹੜੇ ਅਫਸਰ ਸਾਹਿਬਾਨ ਹੈ, ਉਹ ਪਿਛਲੇ ਲੰਬੇ ਸਮੇਂ ਤੋਂ, ਕਈ ਮਹੀਨਿਆਂ ਤੋਂ ਲੱਗੇ ਹੋਏ ਆ ਸਾਫ਼ ਸਫਾਈ ਲਈ, ਪਰ ਲੇਕਿਨ ਤੁਸੀਂ ਇੱਕ ਵੀਡੀਓ ਸ਼ੇਅਰ ਕੀਤੀ ਹੈ ਸਾਡੇ ਚੈਨਲ ਦੇ ਉੱਤੇ, ਤੇ ਕਿੰਨੀ ਕੁ ਸੱਚਾਈ ਹੈ ਕਿ ਵੀ ਸਫਾਈਆਂ ਹੋਈਆਂ ਜਾਂ ਕੰਮ ਹੋਏ ਜਾਂ ਕਾਗਜ਼ਾਂ ਦੇ ਵਿੱਚ ਹੀ ਕੰਮ ਹੋਇਆ?
ਪਹਿਲਾਂ ਤਾਂ ਜੀ ਮੈਂ RTV channel ਦਾ ਬਹੁਤ ਸਵਾਗਤ ਕਰਦਾ ਹਾਂ, ਜਿਹੜਾ ਸਾਡੀ ਗੱਲ ਸਾਡੇ ਤੱਕ ਪਹੁੰਚ ਕੀਤੀ ਹੈ।
ਜੀ।
ਤੇ ਡਰੇਨੇਜ ਡਿਪਾਰਟਮੈਂਟ ਨੂੰ ਅਸੀਂ ਤੇ ਮੁੱਖ ਮੰਤਰੀ ਸਾਹਿਬ ਨੂੰ ਤੇ ਮੰਤਰੀ ਸਾਹਿਬ ਨੂੰ, ਸੈਕਟਰੀ ਸਾਹਿਬ ਨੂੰ ਅਸੀਂ 2023 ਤੋਂ ਪੱਤਰ ਵਿਵਹਾਰ ਕਰ ਰਹੇ ਹਾਂ 10-12 ਪੰਚਾਇਤਾਂ ਵੱਲੋਂ।
ਜੀ। ਬਿਲਕੁਲ।
ਕਿ ਨਦੀ ਦੀ ਸਫਾਈ ਕੀਤੀ ਜਾਵੇ ਤਾਂ ਸਤਲੁਜ ਦਰਿਆ ਤੱਕ, ਜਦੋਂ ਤੱਕ ਅੱਗੇ ਨਹੀਂ ਜਾਊਗਾ ਤਾਂ ਇਹ ਪਾਣੀ ਟੁੱਟੂਗਾ।
ਬਿਲਕੁਲ, ਬਿਲਕੁਲ।
ਤੇ 2023 ਦੇ ਜਦੋਂ ਪਿਛਲੇ ਨਦੀ ਟੁੱਟੀ ਹੈ, ਤਾਂ ਜਿੰਨਾ ਬਲੌਕ ਹੋਇਆ ਇੱਥੇ ਪਿੱਛੋਂ ਆ ਜਿਹੜਾ ਇੱਕ ਪੁਲ ਬਣਿਆ ਹੈਗਾ, PWD ਮਹਿਕਮੇ ਨੇ ਬਣਾਇਆ ਪਾਈਪਾਂ ਦਾ।
ਬਿਲਕੁਲ। ਬਿਲਕੁਲ।
ਤੇ ਇਹਦੇ ਉੱਪਰਲਾ ਗੰਦ ਮੰਦ ਆ ਕੇ ਰੁਕਾਵਟ ਪਾ ਰਿਹਾ।
ਬਿਲਕੁਲ।
ਇਹ ਪਾਣੀ ਰੁਕਣੇ ਕਰਕੇ ਉਹ ਨਹਿਰ ਜਿਹੜੀ ਆ ਉਹ ਉਸ ਸਮੇਂ ਟੁੱਟੀ ਹੈਗੀ।
ਬਿਲਕੁਲ, ਬਿਲਕੁਲ।
ਇਸੇ ਕਰਕੇ ਅੱਜ ਵੀ ਇਹ ਵੱਡੀ ਪ੍ਰੋਬਲਮ ਆਈ ਹੈ, ਅਸੀਂ ਮੌਕੇ ਤੇ ਖੜੇ ਹਾਂ।
ਜੀ।
ਤੇ ਆ ਇੰਨੀ ਬੂਟੀ ਆ ਗਈ ਹੈ ਤੇ ਇਹ ਬੂਟੀ ਨੇ ਇੰਨਾ ਬਲੌਕ ਕਰਤਾ ਕਿ ਪਾਣੀ ਭਰ ਕੇ ਆ ਗਿਆ ਤਾਂ ਮੇਰੇ ਖਿਆਲ ਨਾਲ ਸੁਰਤਾਪੁਰ ਫਾਰਮ ਦਾ ਤੇ ਸੁਰਤਾਪੁਰ ਬੜਾ ਸਾਰੇ ਚੌਥੇ ਪੈਣੀ ਤੱਕ ਜਿਹੜੇ ਹੈਗੇ, ਉਹ ਜਿਹੜੇ ਪਿੰਡ ਇਹ ਸਾਈਡ ਹੋਣਗੇ।
ਜੀ। ਬਿਲਕੁਲ।
ਤੇ ਮੈਂ ਜੋ ਮੈਨੂੰ ਭਰੋਸੇ ਯੋਗ ਆਪਣੇ ਸੂਤਰਾਂ ਤੋਂ ਪਤਾ ਲੱਗਿਆ ਵੀ ਇਹ ਕੇਸ ਬਣਾ ਕੇ ਗੌਰਮੈਂਟ ਨੂੰ ਉਹਨਾਂ ਨੇ ਭੇਜ ਦਿੱਤਾ।
ਬਿਲਕੁਲ। ਬਿਲਕੁਲ।
ਨਦੀ ਦੀ ਪਟਾਈ ਵਾਸਤੇ।
ਜੀ।
ਪਰ ਇਹਦੇ ਅਜੇ ਅਪਰੂਵਲ ਨਹੀਂ ਆਏ, ਜਦੋਂ ਤੱਕ ਅਪਰੂਵਲ ਨਹੀਂ ਆਉਂਦੀ ਤਾਂ ਉਦੋਂ ਤੱਕ ਡਿਪਾਰਟਮੈਂਟ ਮੇਰੇ ਖਿਆਲ ਨਾਲ ਪਟਾਈ ਨਹੀਂ ਕਰ ਸਕਦਾ।
ਅੱਛਾ ਜੀ।
ਤੇ ਸਰਕਾਰ ਵੱਲੋਂ ਅਸੀਂ ਬਾਰ-ਬਾਰ ਬੇਨਤੀ ਕਰ ਰਹੇ ਹਾਂ ਕਿ ਜਿਹੜੀ ਇਹ ਨਦੀ ਦੀ ਪਟਾਈ ਹੈ, ਸਤਲੁਜ ਦਰਿਆ ਤੱਕ ਕਰਾਈ ਜਾਵੇ। ਜੇਕਰ ਨਾ ਬਣਾਓ ਤਾਂ ਇਹ ਮੇਰੇ ਖਿਆਲ ਅੱਠ ਪਿੰਡ ਇਹਦੇ ਨਾਲ ਅਫੈਕਟ ਹੋਣਗੇ, ਇਹਦੇ ਕਰੋੜਾਂ ਰੁਪਏ ਦਾ ਨੁਕਸਾਨ ਹੋਏਗਾ।
ਸੁਰਤਾਪੁਰ ਜੀ।
ਇਹ ਪਿਛਲੇ ਸਮੇਂ ਜਦੋਂ ਸਰਹਿੰਦ ਨਹਿਰ ਟੁੱਟੀ ਆ, ਇਸੇ ਕਾਰਨ ਟੁੱਟੀ ਆ ਕਿ ਨਦੀ ਦੀ ਸਫਾਈ ਨਹੀਂ ਹੋ ਸਕੀ।
ਜੀ, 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 ਬਹੁਤ ਵੱਡਾ ਨੁਕਸਾਨ ਜਿਹੜਾ ਪਿਛਲੀ ਵਾਰੀ ਹੋਇਆ ਸੀਗਾ ਹੜ੍ਹਾਂ ਦੇ ਦੌਰਾਨ, ਲੇਕਿਨ ਤੁਹਾਨੂੰ
ਪਿਛਲੀ ਵਾਰ ਵੀ ਇਹ ਸਾਡਾ ਬਹੁਤ ਵੱਡਾ ਨੁਕਸਾਨ ਹੋਇਆ। ਉਹ ਜਿਹੜੀ ਸਿਸਵਾਂ ਨਦੀ ਆਉਂਦੀ, ਬਹੁਤ ਦੂਰ ਤੋਂ ਆਉਂਦੀ ਹੈ। ਜੀ। ਤੇ 2019 ਦੇ ਵਿੱਚ ਵੀ ਜਦੋਂ ਭਾਰੀ ਹੜ੍ਹ ਆਉਣੇ ਕਰਕੇ ਖੈਰਾਬਾਦ ਟੁੱਟੀ ਆ, 50 ਕਰੋੜ ਰੁਪਏ ਦਾ ਨੁਕਸਾਨ IIT ਦਾ ਹੋਇਆ।
ਬਿਲਕੁਲ, ਬਿਲਕੁਲ।
ਤੇ 2023 ਦੇ ਵਿੱਚ ਵੀ ਜਿਹੜਾ ਹੈਗਾ ਸਾਡਾ ਚੌਂਤਾ, ਬੜਾ ਸੁਰਤਾਪੁਰ, ਛੋਟਾ ਸੁਰਤਾਪੁਰ, ਸੁਰਤਾ ਫਾਰਮ, ਟੱਪਰੀਆਂ, ਘੜੀਸਪੁਰ, ਰਾਮਗੜ੍ਹ, ਬੂਥਗੜ੍ਹ, ਇਹਨਾਂ ਪਿੰਡਾਂ ਦੇ ਵਿੱਚ 6-6 ਫੁੱਟ ਪਾਣੀ ਭਰਿਆ।
ਬਿਲਕੁਲ, ਬਿਲਕੁਲ।
ਇਸ ਸਰਕਾਰ ਨੂੰ ਬਾਰ-ਬਾਰ ਬੇਨਤੀ ਕੀਤੀ ਹੈ ਕਿ ਇਹਨੂੰ ਸਤਲੁਜ ਦਰਿਆ ਤੱਕ ਜਿਹੜੀ ਹੈਗੀ ਹੈ, ਬਿਲਕੁਲ, ਇਹ ਨਦੀ ਦੀ ਪਟਾਈ ਕਰਾਈ ਜਾਵੇ, ਖੁੱਲ੍ਹੀ ਕਰੀਸ਼ਨ, ਨਹੀਂ ਤਾਂ ਜਿਹੜਾ ਹੈਗਾ ਇਹਨਾਂ ਪਿੰਡਾਂ 'ਚ ਭਾਰੀ ਹੜ੍ਹ ਆਉਣ ਦੇ ਕਾਰਨ ਇਹ ਹਰ ਵਾਰ ਟੁੱਟੇਗੀ।
ਬਿਲਕੁਲ ਸੁਰਤਾਪੁਰ ਜੀ, ਥੋੜਾ ਜਿਹਾ ਹੋਰ ਬਰੀਫ ਕਰ ਦਿਓ, ਕਿਉਂਕਿ ਹਾਲੇ ਤੱਕ ਤਾਂ ਬਰਸਾਤ ਦੀ ਸ਼ੁਰੂਆਤ ਹੈ, ਪਹਿਲੀ ਬਾਰਿਸ਼ ਪਈ ਹੈ, ਲੇਕਿਨ ਬਹੁਤ ਬਾਰਿਸ਼ਾਂ ਹਾਲੇ ਤੱਕ ਪੈਣੀਆਂ ਨੇ, ਵੀ ਕੀ ਹੋ ਸਕਦਾ ਜੇ ਕਿ ਇਹਦੇ ਵੱਲ ਧਿਆਨ ਨਾ ਦਿੱਤਾ?
ਹਾਂ, ਫਿਲਹਾਲ ਇਹਨਾਂ ਦਾ ਟੈਂਪਰੇਰੀ ਅੱਜ JCB ਮਹਿਕਮੇ ਨੇ ਲਵਾ ਦਿੱਤੀ ਹੈ, ਡਰੇਨੇਜ ਡਿਪਾਰਟਮੈਂਟ ਨੇ।
ਜੀ।
ਤੇ ਇਹਦੇ ਬਾਰੇ SDM ਸਾਹਿਬ ਚਮਕੌਰ ਸਾਹਿਬ, DC ਸਾਹਿਬ ਤੇ XEN drainage department, SDO drainage department ਅਸੀਂ ਸਵੇਰੇ ਇਨਫਾਰਮ ਕਰ ਦਿੱਤਾ ਸੀਗਾ।
ਬਿਲਕੁਲ।
ਤੇ ਉਹਨਾਂ ਨੇ ਆਪਣੇ ਨੁਮਾਇੰਦੇ ਭੇਜ ਕੇ, ਬਿਲਕੁਲ, ਤੇ JCB machine ਜਿਹੜੀ ਹੈ ਉਹ ਲਗਾ ਦਿੱਤੀ ਹੈ।
ਬਿਲਕੁਲ।
ਪਰ ਇੱਕ ਮਸ਼ੀਨ ਨਾਲ ਇੱਥੇ ਕੁਛ ਨਹੀਂ ਬਣਨਾ, ਕਿਉਂਕਿ ਜਿਹੜੀ ਬੂਟੀ ਆ ਬਹੁਤ ਵੱਡੀ ਤਾਦਾਦ ਵਿੱਚ, ਜੀ, ਰੋਕ ਲਾਈ ਬੈਠੀ ਆ, ਪਾਣੀ ਭਰ ਕੇ ਆ ਗਿਆ ਤਾਂ ਮੇਰੇ ਖਿਆਲ ਇਹ ਪਾਣੀ ਬਹੁਤ ਵੱਡਾ ਨੁਕਸਾਨ ਕਰੇਗਾ।
ਸੁਰਤਾਪੁਰ ਜੀ, ਮੈਂ ਵੀਡੀਓ ਦੇ ਵਿੱਚ ਦੇਖ ਪਾ ਰਿਹਾ ਕਿ ਜਿਹੜੀ ਬੂਟੀ ਹੈ, ਜਦੋਂ ਇਹਨਾਂ ਨੇ ਸਾਫ਼ ਸਫਾਈ ਕੀਤੀ ਹੈ, ਉਸ ਵੇਲੇ ਇਹਨੂੰ ਦੂਰ ਕਿਤੇ ਸਿੱਟਣਾ ਚਾਹੀਦਾ ਸੀ ਨਾ?
ਹਾਂਜੀ, ਹਾਂਜੀ, ਦੂਰ ਸਿੱਟਣਾ ਚਾਹੀਦਾ ਹੈ। ਜਿਹੜੇ ਜਿੱਥੋਂ ਤੋਂ ਪਾਣੀ ਬੂਟੀ ਹੋਈ ਹੈ, ਉੱਥੋਂ ਦੇ ਪਾਣੀ ਦੇ ਜ਼ੋਰ ਦੇ ਨਾਲ, ਬਿਲਕੁਲ, ਇਹ ਸਾਰੇ ਉੱਪਰੋਂ ਟੱਪ ਕੇ ਪਾਣੀ ਇੱਥੇ ਪਾਈਪ ਜਿਹੜੇ ਲੱਗੇ ਨਾ, ਬਿਲਕੁਲ, ਰਸਤਾ ਬਣਾਇਆ ਸੀ PWD ਮਹਿਕਮੇ ਨੇ, ਜੀ। ਉੱਥੇ ਰੁਕਾਵਟ ਹੋ ਗਿਆ, ਡਾਫ ਲੱਗ ਗਈ ਹੈ, ਉਹ ਅੱਗੇ ਜਾ ਹੀ ਨਹੀਂ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਵਾਸਤੇ। ਤੇ ਅਸੀਂ ਫਿਰ ਤੁਹਾਡੇ ਨਾਲ ਬਣੇ ਰਹਾਂਗੇ ਤੇ ਗੱਲਬਾਤ ਕਰਦੇ ਹਾਂ। ਤੇ ਇਹ ਸਨ ਸਾਡੇ ਸੁਰਤਾਪੁਰੀ ਜੀ, ਜਿਨ੍ਹਾਂ ਵੱਲੋਂ ਸਾਰੀ ਜਾਣਕਾਰੀ ਦਿੱਤੀ ਗਈ ਹੈ, ਕਿਉਂਕਿ ਸਮਾਜ ਸੇਵੀ ਨੇ, ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ। ਤੇ ਅਸੀਂ ਇਸ ਗੱਲ ਵੱਲ ਧਿਆਨ ਦੇਣਾ ਚਾਹੁੰਦੇ ਹਾਂ ਕਿ ਵਿਹੜੇ ਆਈ ਜੰਨ ਬਿੰਨੋ ਕੁੜੀ ਦੇ ਕੰਨ ਵਾਲਾ ਕੰਮ ਹੈ। ਪਹਿਲਾਂ ਤੋਂ ਸਾਡੀਆਂ ਕੋਈ ਤਿਆਰੀਆਂ ਨਹੀਂ ਹੈਗੀਆਂ। ਪ੍ਰਸ਼ਾਸਨ ਬਿਲਕੁਲ ਬਹੁਤ ਸਲੋ ਸਲੋ ਜਿਹੜਾ ਚੱਲ ਰਿਹਾ ਸੀਗਾ, ਪਰ ਲੇਕਿਨ ਮੈਨੂੰ ਇਹ ਸੀਗਾ ਵੀ ਕਾਗਜ਼ਾਂ ਦੇ ਵਿੱਚ ਹਾਲੇ ਤੱਕ ਸਾਨੂੰ ਨਹੀਂ ਪਤਾ ਕੀ ਚੱਲ ਰਿਹਾ ਸੀਗਾ। ਕਾਗਜ਼ਾਂ ਦੇ ਵਿੱਚ ਤਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਕੰਮ ਚੱਲ ਰਿਹਾ ਸੀਗਾ ਰੋਪੜ ਜ਼ਿਲ੍ਹੇ ਦੇ ਵਿੱਚ, ਪਰ ਲੇਕਿਨ ਅਜੇ ਤੱਕ ਵੀ ਹੋਰ ਵੀ ਘਟਨਾਵਾਂ, ਹੋਰ ਵੀ ਚੀਜ਼ਾਂ ਸਾਹਮਣੇ ਆ ਸਕਦੀਆਂ, ਕਿਉਂਕਿ ਸਾਨੂੰ ਪਤਾ ਹੈ ਕਿ ਕੰਮ ਕਿੱਥੇ ਹੋਇਆ ਜਾਂ ਕਿੱਥੇ ਨਹੀਂ ਹੋਇਆ। ਭਾਵੇਂ ਕਿ ਅਸੀਂ ਬਿਲਕੁਲ ਫੋਨ ਦੇ ਰਾਹੀਂ ਜਾਣਕਾਰੀ ਦਿੰਦੇ ਰਹੇ ਪ੍ਰਸ਼ਾਸਨ ਨੂੰ ਜਾਂ ਡਰੇਨ ਵਿਭਾਗ ਦੇ ਜਿਹੜੇ ਉੱਚ ਅਧਿਕਾਰੀਆਂ ਨੂੰ, ਪਰ ਲੇਕਿਨ ਬਿਲਕੁਲ ਕੋਈ ਵੀ ਕੰਮ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ ਸੀਗਾ। ਤੇ ਬਿਲਕੁਲ ਅਸੀਂ ਇਹ ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਰਾਹੀਂ, ਜੇ ਤੁਹਾਡੇ ਇਲਾਕੇ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਕੋਈ ਸਮੱਸਿਆ ਹੈ ਤਾਂ ਸਾਡੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੀ ਇਲਾਕੇ ਦੀ ਸਮੱਸਿਆ, ਪੂਰੇ ਜ਼ਿਲ੍ਹੇ ਦੀ, ਉਹ ਪੰਜਾਬ ਦੀ ਤੁਸੀਂ ਦੱਸ ਸਕਦੇ ਹੋ ਤੇ ਅਸੀਂ ਹੋ ਸਕਦਾ ਅਸੀਂ ਪ੍ਰਸ਼ਾਸਨ ਦੇ ਧਿਆਨ ਤੱਕ ਤੁਹਾਡੀ ਸਮੱਸਿਆ ਨੂੰ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।